ਜ਼ਿਲ੍ਹਾ ਪਠਾਨਕੋਟ ਦੇ ਹਲਕਾ ਪੋਆ ਵਿੱਚ ਪੈਂਦੇ ਪਿੰਡ ਗਤੋਰਾ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿੱਚ ਕੱਲ੍ਹ ਉਸ ਸਮੇਂ ਪਗੜਣ ਮਚ ਗਈ ਜਦੋਂ ਇੱਕ ਵਿਅਕਤੀ ਸਕੂਲ ਅਧਿਆਪਕ ਨੂੰ ਸਾੜਨ ਦੀ ਨੀਅਤ ਨਾਲ ਪੈਟਰੋਲ ਦੀ ਬੋਤਲ ਲੈ ਕੇ ਅੰਦਰ ਆਇਆ ਇੰਨਾ ਹੀ ਨਹੀਂ ਉਹ ਵਿਅਕਤੀ ਸਰਕਾਰੀ ਸਕੂਲ ਦੇ ਅੰਦਰ ਵੀ ਆ ਗਿਆ ਤੇ ਉੱਥੇ ਬੱਚਿਆਂ ਨੂੰ ਪੜਾ ਰਹੇ ਅਧਿਆਪਕ ਦੀ ਵੀ ਕੁੱਟਮਾਰ ਕੀਤੀ ਤੇ ਪਿੰਡ ਗਤੋਰਾ ਦੇ ਸਰਪੰਚ ਤੇ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਔਰਤ ਨੂੰ ਜਿਹੜਾ ਹੈ ਉਹ ਬਚਾਇਆ ਹੈ ਅਤੇ ਸਾਰਾ ਮਾਮਲਾ ਸਾਹਮਣੇ ਆਇਆ ਹੈ ਕਿ ਜਿਸ ਵਿਅਕਤੀ ਨੇ ਔਰਤ ਦੇ ਪੈਟਰੋਲ ਪਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਸੀ ਉਕਤ ਮਹਿਲਾ ਅਧਿਆਪਕ ਦਾ はい。 ਅਤੇ ਉਹਨਾਂ ਦੀ ਘਰੇਲੂ ਲੜਾਈ ਵੀ ਹੈ ਜਿਸ ਦੇ ਕਾਰਨ ਇਹ ਜਿਹੜਾ ਹੈ तमाम ਲੜਾਈ ਜਿਹੜੀ ਹੈ ਉਹ ਹੋਈ ਹੈ ਫਿਲਹਾਲ ਪੁਲਿਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਪਿੰਡ ਕਤੋਰਾ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੀ ਇੱਕ ਗੱਲ ਹੈ ਰੇਨੂ ਸ਼ਰਮਾ ਜਿਹੜੀ ਹੈ ਉਹਨਾਂ ਦੇ ਪਤੀ ਲਵਲੀਨ ਸ਼ਰਮਾ ਨੇ ਗੰਭੀਰ ਆਰੋਪ ਲਗਾਉਂਦੇ ਹੋਏ ਕਿਹਾ ਹੈ ਕਿ ਪਿਛਲੇ 4 ਸਾਲਾਂ ਤੋਂ ਉਹਨਾਂ ਦੇ ਰਿਸ਼ਤੇ ਵਿੱਚ ਝਗੜਾ ਚੱਲ ਰਿਹਾ ਤੇ 5 ਸਾਲ ਤੋਂ ਉਹ ਜਿਹੜੇ ਨੇ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਦਾ ਕੇਸ ਚੱਲ ਰਿਹਾ ਉਹਨਾਂ ਦਾ ਦੱਸਿਆ ਹੈ ਕਿ ਜਦੋਂ ਉਹ ਆਪਣੀ ਕਲਾਸ ਚਲਾ ਰਹੀ ਸੀ ਤਾਂ ਉਸ ਦਾ ਪਤੀ ਲਵਲੀਨ ਸ਼ਰਮਾ ਹੱਥ ਵਿੱਚ ਪੈਟਰੋਲ ਦੀ ਬੋਤਲ ਲੈ ਕੇ ਸਕੂਲ ਦੇ ਅੰਦਰ ਆਇਆ ਪਹਿਲਾਂ ਉਹਨਾਂ ਨੇ ਮੇਰੇ ਸਕੂਟਰ ਤੇ ਪੈਟਰੋਲ ਸਿੱਟਿਆ ਤੇ ਫਿਰ ਉਹਨਾਂ ਨੇ ਜਿਹੜਾ ਏ ਉਹਨਾਂ ਨੂੰ ਮੈਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੈਨੂੰ ਵੀ ਮਾਰਨ ਦੀ ਮੈਨੂੰ ਵੀ ਮੇਰੇ ਉੱਤੇ ਵੀ ਪੈਟਰੋਲ ਸੁੱਟ ਕੇ ਮੈਨੂੰ ਛਾੜਨ ਦੀ ਕੋਸ਼ਿਸ਼ ਕੀਤੀ ਉੱਥੇ ਹੀ ਇਸ ਸਬੰਧੀ ਜਦੋਂ ਥਾਣਾ ਸੁਜਾਨਪੁਰ ਦੇ ਐਸ ਐਚਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਸਾਰਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਤੇ ਔਰਤ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਮੇਰਾ ਨਾਮ ਹੈ ਰੇਨੂ ਸ਼ਰਮਾ ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਗਿਤੋਰਾ ਚ ਐਜੈਂਚਾਰਜ ਕੰਮ ਕਰਦੀ ਤੀਉਂ ਮੈਂ ਪੜਾਉਂਦੀ ਆ ਸਿੰਗਲ ਟੀਚਰ ਸਕੂਲ ਐ ਤੇ ਅੱਜ ਛੁੱਟੀ ਹੋਣ ਨੂੰ 10 ਮਿੰਟ ਹੈ ਸੀ ਤੇ ਮੈਂ ਬੱਚਿਆਂ ਨੂੰ ਕਿਹਾ ਕਿ ਮੈਂ ਬੱਚਿਓ ਸਕੂਲ ਛੁੱਟੀ ਦਾ ਟਾਈਮ ਹੋ ਗਿਆ ਹੈ ਤੁਸੀਂ ਮਤਲਬ ਆਪਣਾ ਬੈਗ ਪੈਕ ਕਰੋ ਤੇ ਚਲਿਏ ਤੇ ਮੈਂ ਆਪਣਾ ਥੋੜਾ ਜਿਹਾ ਸਮਾਨ ਆਪਣੀ ਬੋਤਲ ਵਗੈਰਾ ਰੱਖਣ ਵਾਸਤੇ ਅਖੀਰ ਵੇਲੇ ਅੱਗੇ ਦੇਖਾਂਗਾ ਮੇਰੇ ਜਿਹੜੇ ਹਸਬੰਦ ਜਿਨ੍ਹਾਂ ਨਾਲ ਮੇਰਾ ਇਹ ਫਿਊਟ ਚਾਰ ਪੰਜ ਸਾਲ ਤੋਂ ਚੱਲਦਾ ਪਿਆ। ਉਹਨਾਂ ਦਾ ਨਾਮ ਹੈ ਲਵਲੀਨ ਸ਼ਰਮਾ। ਉਤਤ ਦੇ ਰਹਿਣ। ਉਹ ਗਤੋਰਾ ਪਿੰਡ ਗਤੋਰਾ ਦੇ ਰਹਿਣ ਵਾਲੇ ਆ। ਤੇ ਉਹਨਾਂ ਨੇ ਦੇਖਿਆ ਕਿ ਪੈਟਰੋਲ ਲਿਆ ਆ ਮੇਰੀ ਸਕੂਟੀ ਦੇ ਸੁਟਰੇ ਤੇ ਮੈਂ ਉਹਨਾਂ ਨੂੰ ਧੱਕਾ ਦਿੱਤਾ ਨੂੰ ਕਿ ਪਿੱਛੇ ਹੋ ਕੇ ਕਰਦੇ ਹੋ। ਉਹਨਾਂ ਨੇ ਮੇਰੇ ਤੇ ਸੁਟਣਾ ਸ਼ੁਰੂ ਕਰਤਾ। ਫਿਰ ਮੈਂ ਨੂਨਾ ਤੇ ਜੋਰ ਨਾਲ ਮਾਰੇ ਮੈਂ ਅੰਦਰ ਨੂੰ ਦੌੜੀ ਮੈਂ ਕਿਹਾ ਆਪਣੇ ਲੈਕਟਰ ਲੈ ਕੇ ਉਹਨੂੰ ਅੱਗ ਲਗਾਉਣ ਲੱਗੇ। ਤੇ ਫਿਰ ਅੰਦਰ ਆ ਕੇ ਖੋਲਚ ਮੈਨੂੰ ਮਾਰਨ ਲੱਗੇ ਫਿਰ ਪਿੰਡ ਵਾਲੇ ਨੇ ਆ ਕੇ ਤੇ ਬਚਾਓ ਕੀਤਾ ਇੰਨੇ ਜ ਮੇਰਾ ਬੇਟਾ ਵੀ ਆ ਗਿਆ ਉਹਨੇ ਨੇ ਮੇਰੀ ਹੈਲਪ ਕੀਤੀ ਫਿਰ ਥੋੜੀ ਦੇਰ ਚੁਗੀ ਜੀ ਆਪਣੀ ਪੁਲਿਸ ਵੀ ਆ ਗਈ ਉਹਨਾਂ ਨੇ ਵੀ ਉਹਦੇ ਤੇ ਰੋਕਿਆ ਤਾਂ ਹਰ ਚਲ ਵਗੈਰਾ ਕੀਤਾ ਮੇਰੇ ਮੈਥਮੈਟਿਕਲ ਕਰਵਾਉਣ ਵਾਸਤੇ ਸਿਵਲ ਹਸਪੀਟਲ ਤੇ ਤਾਂ ਕਿਹਾ ਇਹ ਮੰਗ ਕਰਦੇ ਮੈਂ ਕਹਨੀ ਹੈ ਕਿ ਇਨਸਾਫ ਕੀਤਾ ਜਾਵੇ ਮੈਨੂੰ ਪੂਰਾ ਵਿਸ਼ਵਾਸ ਹੈ ਮਨਨ ਮੈਨੂੰ ਪੂਰਾ ਇਨਸਾਫ ਮਿਲੇਗਾ ਕੀ ਨਾਮ ਤੁਹਾਡਾ ਔਰ ਕੀ ਗੱਲਬਾਤ ਹੋਈ ਹੈ ਕਿਹੜੇ ਪਿੰਡ ਦੇ ਵਿੱਚ ਮੇਰਾ ਨਾਮ ਰਜਿੰਦਰ ਸਿੰਘ ਸਰਪੰਚ ਬਣੀ ਲੋਧੀ ਮੈਨੂੰ ਸਕੂਲ ਕੋਤੋਰੇ ਤੋਂ ਰੀਨੂ ਮੈਡਮ ਦਾ ਫੋਨ ਆਇਆ ਮੈਂ ਕਿਸੇ ਕੰਮ 'ਚ ਬੈਠਾ ਸੀ ਔਰ ਉੰਦੀ ਪਈ ਸੀ ਤੋਂ ਕਹਿੰਦੀ ਮੈਂ ਇਹਨੂੰ ਮਾਰਤਾ ਮੇਰੇ ਘਰ ਆ ਦੇ ਮੈਨੂੰ ਮਾਰਤਾ ਮੇਰੇ ਘਰ ਆ ਦੇ ਉਹ ਉਸ ਦੌਰਾਨ 10 ਮਿੰਟ ਬਾਅਦ ਉਹਦੇ ਬ੍ਰਦਰ ਦਾ ਟੈਲੀਫੋਨ ਆਂਦਾ ਹੈ ਕਿ ਸਾਡੀ ਭੈਣ ਨੂੰ ਮਾਰਤਾ ਸਕੂਲ ਤੇ ਆ ਕੇ ਸੁੱਟ ਤੇਲ ਸੁੱਟ ਕੇ ਮਾਰਤਾ ਮੈਂ ਉਸ ਚੌਕੇ ਟੈਲੀਫੋਨ ਐਸ ਐਚਓ ਸਿਆਣਪੁਰ ਨੂੰ ਕੀਤਾ ਐਸ ਐਚਓ ਨੇ 112 ਨੰਬਰ ਤੇ ਕੰਮਿੰਟ ਕਰਕੇ ਸਕੂਲ ਦੇ ਵਿੱਚ ਪੁਲਿਸ ਫੋਰਸ ਭੇਜੀ ਆ ਉਸ ਦੌਰਾਨ ਰੀਨੂ ਮੈਡਮ ਜਿਹੜੀ ਲੱਗੀ ਦੀ ਇੱਕ ਤੋਰੇ ਟੀਚਰ ਉਹਦਾ ਬ੍ਰਦਰ ਉਹਦਾ ਬੇਟਾ ਉਹਦਾ ਮਾਸੀ ਇਹ ਚਾਰੇ ਬੰਦੇ ਸਾਡੇ ਗੱਡੀ 'ਚ ਸਾਰੇ ਗੱਡੀ 'ਚ ਬੈ ਕੇ ਉਸ ਸਕੂਲ 'ਚ ਪਹੁੰਚ ਗਏ ਜਦੋਂ ਅਸੀਂ ਸਕੂਲ 'ਚ ਪਹੁੰਚੇ ਆ ਅੱਗੇ ਉਹਦਾ ਬੇਟਾ ਦੋ ਤੇ ਇੱਕ ਜਿਹੜੀ ਹੈਲਪਰ ਸੀਗੀ ਸਕੂਲ ਦੀ ਜਿਹੜੀ ਖਾਣਾ ਬਣਾਉਣ ਵਾਲੀ ਉਹ ਉਹ ਵੀ ਰੋਂਦੀ ਪਈ ਸੀ ਤੇ ਕੁੜੀ ਵੀ ਰੋਂਦੀ ਪਈ ਸੀ ਕੁੜੀ ਤੇ ਕਾਫੀ ਸਟਾਂ ਲਗੀਆਂ ਸਿਰ ਤੇ ਸਟ ਲੱਗੀ ਦੀ ਆ ਬਾਹਾਂ ਚ ਸਟ ਲੱਗੀ ਦੀ ਆ ਵਿੱਕੀ ਤੇ ਤੇਲ ਛੁੱਟਿਆ ਉਹਦੀ ਚੁੰਨੀ ਵੀ ਵਿੱਕੀ ਬਰ ਪੇਰੀ ਹੈ ਹੈਲਮਟ ਛੁੱਟੇ ਦੀ ਹੈ ਪਰੇ ਤੇ ਉਹ ਪੁਲਿਸ ਉਥੇ ਆਈ ਦੀ ਮੋਕੀ ਦੀ ਪੁਲਿਸ ਮੋਕੀ ਨੇ ਉਥੇ ਲੈਟਰ ਵੀ ਬਰਾਮਦ ਕੀਤਾ ਫਿਰ ਬੋਤਲ ਵੀ ਜਿਹੜੀ ਪੈਟਰੋਲ ਵਾਲੀ ਉਹ ਵੀ ਬਰਾਮਦ ਕੀਤੀ ਹੈ ਸਕੂਲ ਦੇ ਵਿੱਚ ਡਸਟ ਬਨ ਖਲਾਰੇ ਦੇ ਜਾਂ ਹੋਰ ਵੀ ਟੇਬਲ ਤੇ ਜਿਹੜੀਆਂ ਚੀਜ਼ਾਂ ਪਈਆਂ ਸੀ ਸੀਸੀਟੀਵੀ ਕੈਮਰਾ ਉਹਦੇ ਨਾਲ ਵੀ ਛੇੜਖਾਨੀ ਕੀਤੀ ਸੀ ਸੋ ਫਿਰ ਉਹਦੇ ਬਾਅਦ ਚ ਪੁਲਿਸ ਨੇ ਆਪਣੇ ਬਿਆਨ ਬੁਣ ਲਏ ਨੇ 112 ਨੰਬਰ ਉਸਲੇ ਘਰ ਵਾਲੇ ਜਿਹੜੇ ਨੇ ਸਾਰੇ ਲੈ ਕੇ ਚਲ ਗਏ ਇਹਨਾਂ ਨੂੰ ਸਿਵਲ ਹਸਪਤਾਲ ਦੇ ਅੰਦਰ ਸਿਵਲ ਹਸਪਤਾਲ ਉਹ ਐਡਮਟਾਈਜ਼ ਆ ਪਤਾ ਨਹੀਂ ਕੀ ਸਾਤਾ ਜੇ ਪਤਾ ਨਹੀਂ ਲੱਗਾ ਮੈਨੂੰ ਫਿਰ ਮੈਂ ਡੀਓ ਕੋਲ ਜਰੂਰ ਗਿਆ ਸਕੂਲ ਡੀਓ ਇਸ ਵੇਲੇ ਮੀਟਿੰਗ ਲੈਦੇ ਸੀ ਭਾ ਸਾਰਿਆਂ ਦੀ ਤੇ ਮੈਂ ਡੀਓ ਨਾਲ ਕੇ ਬੇਨਤੀ ਕੀਤੀ ਹੈ ਵੀ ਜਨਾਬ ਜਿਹੜੇ ਜਿਹੜੇ ਸਕੂਲ ਟੀਚਰ ਇਕੱਲੇ ਨੇ ਉਹਨਾਂ ਨੂੰ ਇੱਕ ਇੱਕ ਟੀਚਰ ਜਿਹੜਾ ਉਹ ਪ੍ਰੋਵਾਈਡ ਕੀਤਾ ਜਾਏ 14 ਸਕੂਲ ਦੇ ਹੈੱਡ ਜਿਹੜਾ ਬਣੀ ਲੁਦੀ ਸਕੂਲ ਹੈ ਉੱਥੇ ਵੀ ਇੱਕ ਡਿਸਪਿਊਟ ਜਿਆ ਪੈਦਾ ਉੱਥੇ ਇੱਕ ਲੇਡੀ ਜਿਹੜੀ ਸੀ ਉਹਦੀ ਡਿਊਟੀ ਲਈ ਸੀ ਡੀਓ ਨੇ ਵੀ ਇਥੇ ਚਲ ਜੋ ਜਿੱਥੇ ਇਕੱਲੀ ਲੇਡੀ ਹੈ ਉੱਥੇ ਚਲ ਜਾਓ ਕੰਮ ਕਰਨ ਬਟ ਉਹ ਲੇਡੀ ਨੂੰ ਥੇ ਆਣ ਦੀ ਬਜਾਏ ਉਹਨੇ ਵੀ ਆਪਣਾ ਪਿੰਡੀ ਪੋਲੀਟਿਕਲ ਰੰਗ ਦੱਸਣ ਦੀ ਕੋਸ਼ਿਸ਼ ਕੀਤੀ ਔਰ ਬੀ ਡੀਓ ਜਾਇ ਇਹ ਸਕੂਲ ਦੇ ਵਿੱਚ ਆਇਆ ਉਹਨੇ ਵੀ ਸਾਰੇ ਟੀਚਰਾਂ ਦੀ ਬੈਠ ਕੇ ਤਾਂ ਜਿਹੜੀ ਵੀ ਗੱਲਬਾਤ ਸੀਗੀ ਸੁਣੀ ਹੈ ਤਾਂ ਉਹਨਾਂ ਨੇ ਉਹਦੀ ਜਿਹੜੀ ਇੱਥੇ ਡਿਊਟੀ ਲਾਈ ਸੀ ਉਹਦੀ ਕੈਨਸਲ ਕਰਤੀ ਹੈ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜੇ ਡੀਓ ਐਜੂਕੇਸ਼ਨ ਵੀ ਡਰਦਾ ਹੈ ਟੀਚਰਾਂ ਕੋਲੋਂ ਤਾਂ ਬੱਚਿਆਂ ਦਾ ਕੀ ਬਣੇਗਾ ਇਹ ਰੈਨੂ ਮੈਡਮ ਤੇ ਤੇਲ ਛੁੱਟਿਆ ਕਿਸੇ ਬੱਚੇ ਦੇ ਤੇਲ ਪੈ ਜਾਂਦਾ ਕੌਣ ਬਾਹਰ ਸੀ ਗਿਆ ਉਹਦਾ ਸੋ ਇਹ ਇਹਨਾਂ ਦਾ ਘਰੇਲੂ ਜਿਹੜਾ ਡਿਸਪਿਊਟ ਚੱਲਦਾ ਪਿਆ ਸੀ ਇਹਦਾ ਮੀਆਂ ਬੀਬੀ ਦਾ ਡਾਈਵੋਰਸ ਦਾ ਕੇਸ ਚੱਲਦਾ ਪਿਆ ਸੋ ਕੋਰਟ ਦੇ ਅੰਦਰ ਵੀ ਕੁੜੀ ਬੜੀ ਬਾਹਰ ਲਾ ਚੁੱਕੀ ਆ 7-8 ਦਿਨ ਪਹਿਲਾਂ ਵੀ ਇਹਨਾਂ ਜਾ ਕੇ ਤੇ ਬਣੀ ਲੋਦੀ ਪ੍ਰਾਇਮਰੀ ਸਕੂਲ ਤੇ ਲੱਗੇ ਇਹਨੂੰ ਉੱਥੇ ਵੀ ਇਹਨੂੰ ਕੁੜੀ ਨੂੰ ਵਿੱਕੀ ਤੋਂ ਥੱਲੇ ਸੁੱਟਿਆ ਫਿਰ ਉਹਦੇ ਬੇਟੇ ਨੇ ਆਈ ਆਪਣੀ ਮਾਂ ਨੂੰ ਬਚਾਇਆ ਇਹ ਜੋ ਪੰਜਾਬ ਸਰਕਾਰ ਜਿਵੇਂ ਕਹਿੰਦੀ ਹੈ ਵੀ ਅਸੀਂ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਸਰਕਾਰ ਦੀ ਤਰਫੋਂ ਜਿਹੜਾ ਪ੍ਰਾਇਮਰੀ ਸਕੂਲਾਂ 'ਚ ਪਰਾਲਾ ਕੀਤਾ ਜਾ ਰਿਹਾ ਵੀ ਜਿੱਥੇ 75 ਜਾਂ 80 ਤੋਂ ਬੱਚੇ ਵੱਧ ਨੇ ਉਥੇ ਇੱਕ ਚੌਕੀਦਾਰ ਦਿੱਤਾ ਜਾਏਗਾ ਪਰਮਨੈਂਟ ਪਰ ਜੁਥੇ ਘੱਟ ਸਟ੍ਰੈਂਥ ਹੈ ਉਥੇ ਇਸ ਕਰਕੇ ਜਿਹੜਾ ਇਹ ਆ ਉਹ ਅਜੇ ਚੌਕੀਦਾਰ ਨਹੀਂ ਦਿੱਤਾ ਜਾ ਸਕਦਾ ਪਰ ਸਰਕਾਰ ਦੀ ਤਰਫੋਂ ਜਿਹੜੇ-ਜਿਹੜੇ ਸਕੂਲਾਂ 'ਚ ਸਿੰਗਲ ਟੀਚਰ ਆ ਗਏ ਨੇ ਗਈ ਹੈ ਅਜੇ ਕੋ ਮਹੀਨਾ 2 ਮਹੀਨੇ ਪਹਿਲਾਂ ਰਿਟਾਇਰਮੈਂਟ ਹੋਏ ਨੇ ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਜਿਹੜੇ ਜਿਹੜੇ ਸਕੂਲ ਕੱਲ ਡੀਓ ਨੂੰ ਰਾਈ ਪੁੱਛਿਆ ਜਾਏ ਵੀ ਕਿਹੜੇ ਕਿਹੜੇ ਸਕੂਲਾਂ ਦੇ ਅੰਦਰ ਸਿੰਗਲ ਟੀਚਰ ਨੇ ਉੱਥੇ ਦੋ ਦੋ ਟੀਚਰ ਜਾਂ ਤੇ ਟੀਚਰ ਜਿਹੜੇ ਮਹੀਆ ਕਰਾਇਆ ਸਕੂਲ ਸਾਨੂੰ ਕੱਲ ਇੱਕ ਕਾਲ ਆਈ ਸੀਗੀ ਕਿ ਇੱਕ ਉਸ ਪਿੰਡ ਤੋਰੇ ਪਿੰਡ ਤੋਂ ਕਿ ਹਸਬੰਡ ਵਾਈਫ ਦਾ ਡਿਸਪਿਊਟ ਹੈ ਤੇ ਹਸਬੰਡ ਨੇ ਆ ਕੇ ਸਕੂਲ ਦੇ ਵਿੱਚ ਵਾਈਫ ਦੇ ਨਾਲ ਬਦਪੀਜੀ ਵਗੈਰਾ ਕੀਤੀ ਤੇ ਉਸ ਸਾਡੀ ਨੋਟਿਸ ਆ ਗਿਆ ਕੱਲ ਲੇਡੀ ਨੂੰ ਕਿਹਾ ਕਿ ਆਪਣਾ ਮੈਡੀਕਲ ਐਂਡ ਫਾਰਮਲ ਕੰਪਲੇਂਟ ਸਾਡੇ ਕੋਲ ਤਿਆਰ ਕਰੇ ਤਾਂ ਜੋ ਵਿੱਚ ਬੰਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇ ਉਹ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ ਕਿਉਂਕਿ ਇਹਨਾਂ ਦਾ ਕਾਫੀ ਦਿਨ ਤੋਂ ਡਿਸਪਿਊਟ ਚੱਲ ਰਿਹਾ ਹਸਬੰਡ ਵਾਈਫ ਦਾ ਤੇ ਉਹ ਡਿਸਪਿਊਟ ਇਹਨਾਂ ਦਾ ਆਲਰੇਡੀ ਅੰਡਰ ਪ੍ਰੋਸੈਸਰ ਜਦੋਂ ਇਹ ਕੰਪਲੇਂਟ ਸਾਨੂੰ ਰੀਸੀਵ ਹੋਈ ਸਾਡੀ ਪੁਲਿਸ ਪਾਰਟੀ ਇਨਸਟੈਂਟਲੀ ਉੱਥੇ ਚਲੀ ਗਈ ਸੀਗੀ ਬਾਏ ਦਿ ਟਾਈਮ ਜਿਹੜਾ ਹਸਬੰਡ ਸੀਗਾ ਉਹ ਉੱਥੇ ਨਹੀਂ ਮਿਲਿਆ ਲੇਡੀ ਉੱਥੇ ਮਿਲੀ ਉਹਨੂੰ ਅਸੀਂ ਆਪਣਾ ਮੈਡੀਕਲ ਕਰਾਉਣ ਲਈ ਤੇ ਫਾਰਮਲ ਕੰਪਲੇਂਟ ਜਿਹੜੇ ਦਾਇਰ ਕਰਨ ਲਈ ਕਿਹਾ ਗਿਆ ਕੈਮਰਾ ਪਰਸਨ ਹਣੀ ਦੇ ਨਾਲ ਅੱਜ ਸੈਨੀ ਦੀ ਰਿਪੋਰਟ